السلام علیکم دوستو، کی حال چال اے؟ امید کرنے آں سارے دوست ویر بھرا ٹھیک ہون گے۔ زکریا، اج دی جیہڑی ویڈیو اے نا، انٹرسٹنگ وی ہون والی تے تھوڑی جیہی کنٹروورشل وی ہون والی اے، تے امید اے کہ دوست ایہہ ویڈیو ساری دیکھن گے۔ ایہدے چ بائی رنجیت Singh Dhadrianwale کہہ رہے نیں کہ جیہڑا سروور دا پانی اے نا، اوہ امرت نہیں ہیگا، اوہ اک عام پانی اے، جس طرح کہ دوسرے پانی ہوندے نیں۔ اوہ ایہہ گل کیوں کر رہے نیں، اوہدی اوہ جسٹیفیکیشن وی دے رہے نیں۔ اک جگہ تے ویڈیو چ اوہ ایہہ وی کہہ رہے نیں کہ شرومنی کمیٹی نوں معافی منگنی چاہیدی، مینوں نہیں۔ اچھا، اچھا۔ اس طرح دیاں تھوڑیاں جیہیاں بولڈ اوہناں دیاں وچ اوہ نیں سٹیٹمنٹاں نیں، تے اوہ ایہہ کیوں کہہ رہے نیں، ایہہ آپاں ویڈیو چ دیکھنے آں۔ تے ویڈیو توں بعد ریویو وی تسیں ساڈا ضرور دیکھیا جے، تے اپنے جیہڑے خیالات نیں اوہناں دا تسیں کمنٹس باکس چ اظہار کر سکدے جے۔
بانی وچ اشنان کرنا بੜਾ ਲਾਜ਼ਮੀ ਹੈ। ਮੈਂ ਇੱਕ ਵਾਰੀ ਅਮਰੀਕਾ ਬੋਲਦਿਆਂ ਇਹ ਗੱਲ ਕਹਿ ਦਿੱਤੀ ਸੀ ਵੀ ਪਾਣੀ ਤੇ ਲੈ ਕੇ ਆਉਂਦੇ ਹੀ ਹੋ ਸਰੋਵਰਾਂ ਦਾ, ਬਾਣੀ ਲੈ ਕੇ ਆਇਆ ਕਰੋ, ਬਾਣੀ ਲੈ ਕੇ ਆਇਆ ਕਰੋ। ਕੱਲੇ ਪਾਣੀ ਨਾਲ ਗੱਲ ਨਹੀਂ ਬਣਨੀ, ਬਾਣੀ ਲੈ ਕੇ ਆਇਆ ਕਰੋ। ਤੇ ਅੱਜ ਤੱਕ ਉਹਦਾ ਰੌਲਾ ਪੈਂਦਾ, ਕਹਿੰਦੇ ਇਹਨਾਂ ਨੇ ਪਾਣੀ ਕਹਿ ਦਿੱਤਾ, ਪਾਣੀ ਕਹਿ ਦਿੱਤਾ। ਲੈ ਦੱਸੋ, ਕਹਿੰਦੇ ਅੰਮ੍ਰਿਤ ਕਹਿਣਾ ਚਾਹੀਦਾ ਸੀ। ਮੈਂ ਕਿਹਾ ਜਿੱਦਣ ਸੀਵਰੇਜ ਵਿੱਚ ਕੱਢ ਦਿੰਦੇ ਹੋ, ਉਦਣ ਉਹ ਪਾਣੀ ਨਹੀਂ ਬਣ ਜਾਂਦਾ? ਕੀ ਲਫ਼ਜ਼ ਵਰਤੋਗੇ ਜਿੱਦਣ ਖਾਲੀ ਕਰਨਾ ਹੁੰਦਾ ਸਰੋਵਰ, ਕੀ ਕਹੋਗੇ ਵੀ ਪਾਣੀ, ਅੰਮ੍ਰਿਤ ਕੱਢਤਾ ਸਰੋਵਰ, ਅੰਮ੍ਰਿਤ ਸੀਵਰੇਜ ਵਿੱਚ ਪਾਤਾ, ਅੰਮ੍ਰਿਤ ਪਾਤਾ ਸੀਵਰੇਜ ਵਿੱਚ। ਬੜਾ ਰੌਲਾ ਪਾਉਂਦੇ ਨੇ ਜੀ ਇਹਨਾਂ ਗੱਲਾਂ ਦਾ। ਅੱਜ ਵੀ ਸਾਡੇ ਉੱਥੇ Parmeshar Dwar, ਤੁਹਾਨੂੰ ਪਤਾ ਹੈ ਨਾ ਵੀ ਬੜਾ ਏਦਾਂ ਦਾ ਰੌਲਾ ਬਹੁਤ ਪਾਉਂਦੇ ਵੀ ਇਹ ਜੀ, ਇਹ ਪਾਣੀ ਕਿਉਂ ਕਹਿ ਦਿੱਤਾ। ਮੈਂ ਕਿਹਾ ਸੀ ਪਾਣੀ ਵੀ ਲਿਆਓ, ਬਾਣੀ ਵੀ ਲਿਆਓ, ਬਾਣੀ ਨਾਲ ਜ਼ਰੂਰ ਜੁੜੋ। ਫਿਰ ਜੇ ਅਗਲੇ ਨੇ ਸਵਾਲ ਕਰ ਦਿੱਤਾ ਵੀ ਫਿਲਟਰ ਪਾਣੀ, ਫਿਲਟਰ ਅੰਮ੍ਰਿਤ ਨੂੰ ਫਿਲਟਰ ਕਰਨ, ਏਦਾਂ ਤੋਂ ਫਿਲਟਰ ਲਵਾਏ ਹੋਣਗੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਤੇ ਕੰਪਨੀ ਵਾਲਿਆਂ ਨਾਲ ਜਾ ਕੇ ਏਦਾਂ ਗੱਲ ਕੀਤੀ ਹੋਣੀ ਹੈ ਵੀ ਅੰਮ੍ਰਿਤ ਨੂੰ ਫਿਲਟਰ ਕਰਨ ਵਾਲਾ, ਅੰਮ੍ਰਿਤ ਨੂੰ ਅਸੀਂ ਸਾਫ਼ ਕਰਨਾ ਹੈ, ਉਹਦੇ ਲਈ ਸਾਡੇ ਲਈ ਫਿਲਟਰ ਲਾ ਦਿਓ। ਏਦਾਂ ਕਿਹਾ ਹੋਣਾ ਜਾ ਕੇ, ਅੰਮ੍ਰਿਤ ਨੂੰ ਫਿਲਟਰ ਕਰਦੇ ਆਂ ਅਸੀਂ, ਅੰਮ੍ਰਿਤ ਨੂੰ ਫਿਲਟਰ ਕਰਦੇ ਆਂ। ਇੱਕ ਅਰਥ ਵਿੱਚ ਅੰਮ੍ਰਿਤ ਹੈ, ਕਿਉਂਕਿ ਮਨੁੱਖਤਾ ਇੱਕ ਹੁੰਦੀ ਹੈ, ਦੂਜੇ ਅਰਥ ਵਿੱਚ ਪਾਣੀ ਹੈ। ਇੱਕ ਅਰਥ ਵਿੱਚ ਦੁੱਧ ਹੈ, ਇੱਕ ਅਰਥ ਵਿੱਚ ਅੰਮ੍ਰਿਤ ਹੈ। ਇੱਕ ਅਰਥ ਵਿੱਚ ਖੰਡੇ ਦੀ ਪੌਲ ਹੈ, ਇੱਕ ਅਰਥ ਵਿੱਚ ਅੰਮ੍ਰਿਤ ਹੈ। ਇੱਕ ਅਰਥ ਵਿੱਚ ਭੋਜਨ ਹੈ, ਇੱਕ ਅਰਥ ਵਿੱਚ ਅੰਮ੍ਰਿਤ ਹੈ। ਇੱਕ ਅਰਥ ਵਿੱਚ ਗਿਆਨ ਹੈ, ਇੱਕ ਅਰਥ ਵਿੱਚ ਅੰਮ੍ਰਿਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਸਾਰਾ ਕੁਝ। ਵੇਖਿਓ, ਸੁਣਿਓ, ਜਵਾਬ ਦਿਓ ਜਰਾ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਪਸ਼ੂ ਮਿਲੈ ਚੰਗਿਆਈਆਂ ਖੜ ਖਾਹੈ ਅੰਮ੍ਰਿਤ ਦੇਹ। ਮੱਝਾਂ, ਪਸ਼ੂ ਕਹਿੰਦੇ ਖੜ ਕੱਖ ਪੱਠਾ ਖਾ ਕੇ ਅੰਮ੍ਰਿਤ ਰੂਪ ਦੁੱਧ ਦਿੰਦੇ ਆ। ਤੁਸੀਂ ਦੱਸੋ, ਕਦੇ ਐਂ ਕਿਹਾ ਵੀ ਅੰਮ੍ਰਿਤ ਚੋ ਕੇ ਲਿਆਈਏ? ਕੀ ਕਹਿੰਦੇ ਆ ਆਪਾਂ? ਦੁੱਧ ਕਹਿੰਦੇ ਆ। ਪਰ ਬਾਣੀ ਵਿੱਚ ਦੁੱਧ ਨੂੰ ਕੀ ਲਿਖਿਆ? ਬੋਲ ਦਿਓ, ਕੀ ਲਿਖਿਆ ਜੀ? ਅੰਮ੍ਰਿਤ ਲਿਖਿਆ। ਅੰਮ੍ਰਿਤ ਕਿਹੜੇ ਅਰਥਾਂ 'ਚ ਹੈ? ਆਹ ਹੁਣ ਵੇਖਿਓ, ਬਾਣੀ 'ਚ ਲਿਖਿਆ, ਜਹ ਪ੍ਰਸਾਦ 36 ਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਦੱਸੋ ਭਲਾ, ਕਦੇ ਐਂ ਕਿਹਾ ਵੀ 36 ਪ੍ਰਕਾਰ ਦਾ ਅੰਮ੍ਰਿਤ ਛਕੀਏ? ਲਿਆਓ ਜੀ, ਰੋਟੀ ਨੂੰ ਆਪਾਂ ਅੰਮ੍ਰਿਤ ਥੋੜਾ ਕਹਿੰਦੇ ਆ।
ਬਾਣੀ 'ਚ ਲਿਖਿਆ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਬਾਣੀ ਨੂੰ ਅੰਮ੍ਰਿਤ ਲਿਖਿਆ, ਬਾਣੀ ਨੂੰ ਅੰਮ੍ਰਿਤ ਲਿਖਿਆ ਜੀ। ਆਪਾਂ ਕਹਿੰਦੇ ਆ ਬਾਣੀ ਪੜ੍ਹੀਏ, ਬਾਣੀ ਨੂੰ ਅੰਮ੍ਰਿਤ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ, ਗਿਆਨ ਨੂੰ ਅੰਮ੍ਰਿਤ ਲਿਖਿਆ। ਹੋਰ ਪੜ੍ਹੋ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ Bhai, ਨਾਮ ਨੂੰ ਵੀ ਅੰਮ੍ਰਿਤ ਲਿਖਿਆ। ਹੁਣ ਤੁਸੀਂ ਸਮਝਿਓ, ਗੱਲ ਤੁਹਾਡੇ ਪਕੜ 'ਚ ਆ ਜਾਏਗੀ। ਕਿਵੇਂ? ਵੇਖਿਓ, ਇੱਕ ਅਰਥ ਦੇ ਵਿੱਚ ਪਾਣੀ ਹੈ, ਦੂਜੇ ਅਰਥ ਵਿੱਚ ਅੰਮ੍ਰਿਤ ਹੈ। ਕਿਵੇਂ? ਜਿਵੇਂ ਇਦਾਂ ਸਮਝੋ, ਇੱਕ ਅਰਥ ਦੇ ਵਿੱਚ ਤੇ ਉਹ ਮੱਝ ਦਾ ਦੁੱਧ ਹੈ, ਪਰ ਕਮਜ਼ੋਰ ਬੰਦੇ ਲਈ ਸਰੀਰ ਨੂੰ ਤਾਕਤ ਦੇਣ ਵਾਸਤੇ ਦੁੱਧ ਕੀ ਹੈ? ਅੰਮ੍ਰਿਤ।
ਅੰਮ੍ਰਿਤ।
ਦੁੱਧ ਅੰਮ੍ਰਿਤ ਦਾ ਕੰਮ ਕਰ ਗਿਆ ਨਾ, ਜਾਨ ਪਾ ਗਿਆ। ਅੰਮ੍ਰਿਤ। ਉਹਦੇ ਅੰਦਰ ਜਿਹੜੇ ਮਰੇ ਸੈੱਲ ਸੀ ਜਿਉਂਦੇ ਹੋ ਗਏ, ਦੁੱਧ ਪੀ ਕੇ ਤਾਕਤ ਆ ਗਈ। ਇਹਨਾਂ ਅਰਥਾਂ ਦੇ ਵਿੱਚ ਕਮਜ਼ੋਰ ਬੰਦੇ ਲਈ ਦੁੱਧ ਅੰਮ੍ਰਿਤ ਹੈ। ਉਦਾਂ ਕੀ ਹੈ? ਦੁੱਧ। ਭੁੱਖੇ ਬੰਦੇ ਲਈ, ਭੁੱਖਾ ਮਰਦਾ ਹੋਵੇ ਜਿਹੜਾ, ਜਾਨ ਨਿਕਲ ਰਹੀ ਹੋਵੇ, ਜਾਨ ਪਾ ਜਾਂਦਾ ਉਹਦੇ ਵਿੱਚ ਪ੍ਰਸ਼ਾਦਾ। ਇਹਨਾਂ ਅਰਥਾਂ ਦੇ ਵਿੱਚ ਭੋਜਨ ਅੰਮ੍ਰਿਤ ਹੈ, ਪਰ ਉਦਾਂ ਕੀ ਹੈ? ਭੋਜਨ। ਉਦਾਂ ਤੇ ਭੋਜਨ ਹੀ ਹੈ, ਪਰ ਇੱਕ ਅਰਥ ਵਿੱਚ ਜਦੋਂ ਤੁਸੀਂ ਵੇਖੋਗੇ ਭੁੱਖਾ ਮਰਦਾ ਹੋਵੇ, ਇਹਨਾਂ ਅਰਥਾਂ ਵਿੱਚ ਅੰਮ੍ਰਿਤ ਹੈ। ਅੱਛਾ, ਅੱਗੇ ਸੁਣੋ, ਅਗਿਆਨੀ ਲਈ ਗਿਆਨ ਅੰਮ੍ਰਿਤ ਹੈ। ਇਦਾਂ ਕਹਿ ਲਓ, ਮਰਦੇ ਬੰਦੇ ਲਈ, ਜਿਹੜਾ ਬੰਦਾ ਬਿਮਾਰ ਹੋਵੇ, ਰੋਗੀ ਨੂੰ ਜਿਹੜੀ ਦਵਾਈ ਕੰਮ ਆ ਗਈ, ਉਹ ਦਵਾਈ ਉਹਦੇ ਲਈ ਅੰਮ੍ਰਿਤ ਹੈ। ਜਾਨ ਬਚਾ ਗਈ ਉਹਦੀ। ਦਵਾਈ ਵੀ ਅੰਮ੍ਰਿਤ ਹੈ ਜਿਹੜੀ ਕੰਮ ਆ ਗਈ ਕੈਂਸਰ ਲਈ। ਬੰਦਾ ਮਰਦਾ ਮਰਦਾ ਬਚ ਗਿਆ, ਦਵਾਈ ਅੰਮ੍ਰਿਤ ਦਾ ਕੰਮ ਕਰ ਗਈ ਉਹਦੇ ਲਈ। ਉਹਨਾਂ ਅਰਥਾਂ 'ਚ ਅੰਮ੍ਰਿਤ ਹੈ, ਉਦਾਂ ਉਹ ਮੈਡੀਸਨ ਹੈ, ਦਵਾਈ ਹੈ। ਖੰਡੇ ਦੀ ਪੌਲ ਹੈ, ਪੰਜ ਪਿਆਰੇ ਛਕਾਉਂਦੇ ਐ, ਪਰ ਸਾਡੀ ਕੌਮ ਨੂੰ ਇੱਕ ਕਰ ਦਿੰਦੇ ਨੇ, ਜਾਤ ਪਾਤ ਖਤਮ ਕਰ ਦਿੰਦੇ ਨੇ, ਭਰਾ ਭਰਾ ਬਣਾ ਦਿੰਦੇ ਨੇ। ਇਹਨਾਂ ਅਰਥਾਂ ਵਿੱਚ ਖੰਡੇ ਦੀ ਪੌਲ ਅੰਮ੍ਰਿਤ ਹੈ। ਸਰੋਵਰ ਦਾ ਪਾਣੀ ਹੈ, ਪਰ ਜਦੋਂ ਆਪਾਂ ਸਾਰੇ ਭੈਣ ਭਰਾ ਨਹਾ ਸਕਦੇ ਆਂ, ਕੋਈ ਜਾਤ ਪਾਤ ਨਹੀਂ ਉੱਥੇ ਪੁੱਛਦਾ, ਸਾਰੇ ਇਕੱਠੇ ਇੱਕ ਪਾਣੀ ਵਿੱਚ ਨਹਾ ਸਕਦੇ ਆਂ, ਇੱਕ ਪਾਣੀ 'ਚ ਨਹਾ ਸਕਦੇ ਆਂ। ਇੱਕ ਸਾਰਤਾ ਸਾਡੇ 'ਚ ਆਵੇ, ਇੱਕ ਮਿੱਕਤਾ ਹੋਵੇ, ਪਿਆਰ ਪਵੇ ਸਾਡਾ, ਕੋਈ ਕਿਸੇ ਵੀ ਜਾਤ ਬਰਾਦਰੀ ਦਾ ਆਵੇ, ਉਸ ਪਾਣੀ ਦੇ ਵਿੱਚ ਨਹਾ ਸਕਦਾ ਹੈ। ਇਹਨਾਂ ਅਰਥਾਂ ਦੇ ਵਿੱਚ ਉਹ ਅੰਮ੍ਰਿਤ ਹੈ। ਜਾਤ ਪਾਤ ਕੱਢ ਗਿਆ ਸਾਡੀ, ਗੰਦ ਕੱਢਤਾ ਸਾਡੇ ਅੰਦਰੋਂ, ਜ਼ਹਿਰ ਕੱਢਤੀ, ਜ਼ਹਿਰ ਨੂੰ ਮਾਰਤਾ ਉਹਨੇ। ਆਪਣੇ ਅੰਦਰ ਜ਼ਹਿਰ ਵੜੀ ਸੀ ਛੂਤ ਛਾਤ ਦੀ ਆ, ਵੱਡਾ ਛੋਟਾ ਛੋਟੀ ਜਾਤ ਦਾ। ਪਰ ਜਦੋਂ ਸਰੋਵਰ ਵਿੱਚ ਨਹਾਤੇ, ਜਾਤ ਪਾਤ ਖਤਮ, ਮਨ ਵਿੱਚ ਸੰਕਲਪ ਆ ਗਿਆ, ਭੈਣਾਂ ਭਰਾਵਾਂ ਵਾਂਗੂ ਸਾਰੇ ਇਕੱਠੇ ਪਾਣੀ 'ਚ ਵੜ ਗਏ। ਇਹ ਵੇਖੋ ਕਮਾਲ ਦੀ ਗੱਲ ਹੈ, ਇਹ ਅੰਮ੍ਰਿਤ ਹੈ। ਇਹਨਾਂ ਅਰਥਾਂ 'ਚ ਅੰਮ੍ਰਿਤ ਹੈ। ਉਦਾਂ ਕੀ ਹੈ? ਪਾਣੀ ਹੈ, ਖੰਡੇ ਦੀ ਪੌਲ ਹੈ, ਪਰ ਦੂਜੇ ਅਰਥਾਂ ਵਿੱਚ ਕੀ ਹੈ? ਅੰਮ੍ਰਿਤ। ਇਹਨਾਂ ਨੁਕਤਿਆਂ ਨੂੰ ਸਮਝਣਾ ਹੁੰਦਾ ਹੈ, ਪਰ ਕਈ ਬੰਦੇ ਨਿੱਕੀਆਂ ਨਿੱਕੀਆਂ ਗੱਲਾਂ ਫੜ ਕੇ ਤੇ ਵੱਡਾ ਵੱਡਾ ਰੌਲਾ ਪਾ ਲੈਂਦੇ ਆ।
ਮਾੜੀ ਮਾੜੀ ਗੱਲ, ਨਿੱਕੀ ਨਿੱਕੀ ਗੱਲ ਜਾਣ ਬੁੱਝ ਕੇ ਗੱਲ ਨੂੰ ਸਮਝਣਾ ਨਹੀਂ ਚਾਹੁੰਦੇ। ਜਿੰਨਾ ਮਰਜ਼ੀ ਤੁਸੀਂ ਸਮਝਾਈ ਜਾਓ, ਬਹਿ ਕੇ ਮੱਥਾ ਮਾਰੀ ਜਾਓ, ਆਹ ਹੁਣ ਆਹ ਗੱਲ ਕੱਲੀ ਕੱਲੀ ਗੱਲ ਤੁਹਾਡੇ ਪਕੜ 'ਚ ਪੈ ਗਈ। ਹੁਣ ਜੇ ਕਹੋਗੇ ਵੀ ਅੰਮ੍ਰਿਤ ਹੈ ਜੀ, ਫਿਰ ਮੈਂ ਤੁਹਾਨੂੰ ਕਹਾਂਗਾ, ਕਹਿ ਵੀ ਮੱਝ ਦਾ ਅੰਮ੍ਰਿਤ ਕੱਢ ਕੇ ਲਿਆਉਣ ਲੱਗਾ, ਤੂੰ ਦੁੱਧ ਕਹਿੰਦਾ ਹੈ। ਬਾਣੀ 'ਚ ਤੇ ਅੰਮ੍ਰਿਤ ਲਿਖਿਆ, ਫਿਰ ਅੰਮ੍ਰਿਤ ਕਹਿ। ਇਹਨਾਂ ਅਰਥਾਂ ਵਿੱਚ ਅੰਮ੍ਰਿਤ ਹੀ ਰਹਿਣਾ ਹੈ, ਦੂਜੇ ਅਰਥਾਂ ਵਿੱਚ ਦੁੱਧ ਹੀ ਰਹਿਣਾ ਹੈ। ਕੌਮ ਦੇ ਇੱਕ ਇੱਕ ਕਰਨ ਵਾਸਤੇ ਅੰਮ੍ਰਿਤ ਹੀ ਰਹਿਣਾ ਹੈ, ਦੂਜੇ ਅਰਥਾਂ ਵਿੱਚ ਉਹਨੇ ਖੰਡੇ ਦੀ ਪੌਲ ਰਹਿਣਾ ਹੈ। ਇੱਕ ਅਰਥ ਵਿੱਚ ਅੰਮ੍ਰਿਤ ਰਹਿਣਾ ਹੈ, ਦੂਜੇ ਅਰਥਾਂ ਵਿੱਚ ਉਹਨੇ ਸਰੋਵਰ ਦਾ ਪਾਣੀ ਰਹਿਣਾ ਹੈ। ਇਦਾਂ ਥੋੜ੍ਹਾ ਕਹਿੰਦੇ ਹੋ ਵੀ ਅਸੀਂ ਫਿਲਟਰ ਅੰਮ੍ਰਿਤ ਨੂੰ ਸਾਫ਼ ਕਰਨ ਲਈ ਲਵਾਇਆ। ਜਿੱਦਣ ਵਾਟਰ ਫਿਲਟਰ ਲਾਉਣ ਵਾਸਤੇ ਆਏ ਨੇ, ਉਹਨਾਂ ਨੇ ਇਦਾਂ ਹੀ ਲਾਇਆ ਹੈ। ਜਿੱਦਣ ਸੀਵਰੇਜ ਵਿੱਚ ਕੱਢਦੀ ਹੈ ਸ਼੍ਰੋਮਣੀ ਕਮੇਟੀ, ਜਿੱਦਣ ਉਹਨੂੰ ਖਾਲੀ ਕਰਦੇ ਨੇ ਅੰਮ੍ਰਿਤ ਸਰੋਵਰ ਨੂੰ, ਤੇ ਉਦਣ ਫਿਰ ਉਹ ਪਾਣੀ ਸੀਵਰੇਜ ਵਿੱਚ ਜਾਂਦਾ ਸਾਰਾ। ਉਦਣ ਇਹ ਨਹੀਂ ਕਹਿੰਦੇ ਵੀ ਅੰਮ੍ਰਿਤ ਗਿਆ। ਅੰਮ੍ਰਿਤ ਨੂੰ ਸੀਵਰੇਜ ਵਿੱਚ ਪਾਉਣ ਵਾਲਾ ਕਿਹੜਾ ਹੈ? ਅੰਮ੍ਰਿਤ ਸੀਵਰੇਜ ਵਿੱਚ ਕਿਵੇਂ ਪਾ ਦਿਓਗੇ ਤੁਸੀਂ? ਇਹਨਾਂ ਅਰਥਾਂ ਦੇ ਵਿੱਚ ਉਹ ਪਾਣੀ ਹੀ ਰਹਿਣਾ ਹੈ, ਦੂਜੇ ਅਰਥਾਂ ਵਿੱਚ ਉਹਨੇ ਅੰਮ੍ਰਿਤ ਰਹਿਣਾ ਹੈ। ਸੋ ਕਹਿਣ ਦਾ ਭਾਵ ਮੇਰਾ ਕੀ ਹੈ ਕਿ ਬਿਨਾਂ ਗੱਲ ਤੋਂ ਐਡੇ ਐਡੇ ਵੱਡੇ ਇਸ਼ੂ ਖੜ੍ਹੇ ਕਰਕੇ ਬਹੁਤ ਜ਼ਿਆਦਾ ਰੌਲਾ ਪਾਇਆ ਜਾ ਰਿਹਾ ਵੀ ਇਹ ਗਲਤ ਪ੍ਰਚਾਰ ਕਰਦੇ ਆ। Bhai, ਪ੍ਰਚਾਰ ਤੁਹਾਡੇ ਸਾਹਮਣੇ ਆ ਸਾਰਾ ਕੁਝ ਜੋ ਕਰਦੇ ਆ। ਬਾਰ-ਬਾਰ ਮੈਂ ਕਹਿੰਦਾ, ਆਪ ਬਾਣੀ ਪੜ੍ਹੋ Bhai, ਆਪ ਸਹਿਜ ਪਾਠ ਕਰੋ, ਬਾਣੀ ਪੜ੍ਹੋ, ਸਾਨੂੰ ਸਾਰਿਆਂ ਨੂੰ ਅਕਲ ਆਵੇ। ਗਲਤ ਪ੍ਰਚਾਰ ਕੀ ਇਹਦੇ ਵਿੱਚ? ਥੋੜ੍ਹੇ ਦਿਨ ਪਹਿਲਾਂ ਮੈਂ ਇਹ ਬੇਨਤੀ ਕੀਤੀ ਸੀ, ਸਿੱਧ ਛੁਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਪਰਬਤਾਂ ਵਿੱਚ ਰਹਿਣ ਵਾਲੇ ਜੋਗੀਓ, ਤੁਸੀਂ ਲੁਕ ਲੁਕ ਕੇ ਬਹਿ ਗਏ ਆ ਕੇ। Bhai Gurdas ਜੀ ਨੇ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਪਰਬਤਾਂ ਵਿੱਚ, ਕੰਦਰਾਂ ਵਿੱਚ ਵੜਿਆਂ ਜੋਗੀਆਂ ਨੂੰ ਕੱਢ ਕੱਢ ਕੇ ਲਿਆਂਦਾ, ਬਾਹਰ ਨਿਕਲੋ, ਦੁਨੀਆ ਦਾ ਹਾਲ ਵੇਖੋ ਕੀ ਆ, ਤੁਸੀਂ ਅੰਦਰ ਵੜ ਕੇ ਕੰਦਰਾਂ ਦੇ ਵਿੱਚ ਬਹਿ ਗਏ, ਕੰਦਰਾਂ ਵਿੱਚੋਂ ਬਾਹਰ ਨਿਕਲੋ। ਤੇ ਗੁਰੂ ਨਾਨਕ ਪਾਤਸ਼ਾਹ ਕੰਦਰਾਂ ਵਿੱਚੋਂ ਕੱਢ ਕੱਢ ਕੇ ਜੋਗੀਆਂ ਨੂੰ ਲਿਆਉਂਦੇ ਰਹੇ। ਤੇ ਮੈਂ ਇਹ ਬੇਨਤੀ ਕੀਤੀ ਸੀ Bhai, ਇਤਿਹਾਸ ਵਿੱਚ ਲਿਖਿਆ ਆ, ਨੋਟ ਕਰਿਓ ਗੱਲ, ਇਤਿਹਾਸ ਵਿੱਚ ਲਿਖਿਆ ਹੈ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ 26 ਸਾਲ ਭੋਰੇ ਵਿੱਚ ਨਹੀਂ ਬੈਠੇ, 26 ਸਾਲ ਉਹਨਾਂ ਨੇ ਬਾਬੇ ਬਕਾਲੇ ਤੋਂ ਜਗ੍ਹਾ ਜਗ੍ਹਾ ਜਾ ਕੇ ਪ੍ਰਚਾਰ ਕੀਤਾ। ਇਤਿਹਾਸ 'ਚ ਲਿਖਿਆ ਹੈ, ਭੱਟ ਵਹੀਆਂ ਦੇ ਵਿੱਚ ਲਿਖਿਆ ਜੀ, ਭੱਟ ਵਹੀਆਂ ਵਿੱਚ ਲਿਖਿਆ ਹੈ ਵੀ ਗੁਰੂ ਸਾਹਿਬ ਨੇ ਪ੍ਰਚਾਰ ਕੀਤਾ। ਹੁਣ ਧਿਆਨ ਨਾਲ ਸੁਣਿਓ, ਇਤਿਹਾਸ ਵਿੱਚ ਕਿਤੇ ਕੁਛ ਲਿਖਿਆ, ਕਿਤੇ ਕੁਛ ਲਿਖਿਆ। ਆਪਾਂ Gurbani ਦੀ ਕਸਵੱਟੀ ਤੇ ਇਤਿਹਾਸ ਨੂੰ ਖੋਲ੍ਹ ਕੇ ਵੇਖਣਾ ਹੁੰਦਾ ਹੈ। ਹਰੇਕ ਇਤਿਹਾਸ ਨੂੰ Gurbani ਦੀ ਕਸਵੱਟੀ ਤੇ ਖੋਲ੍ਹ ਕੇ ਵੇਖੋ। ਜਰਾ ਕੁ ਮੈਨੂੰ ਦੱਸੋ ਜੀ, ਸਾਡੇ ਧਰਮ ਵਿੱਚ, ਸਾਡਾ ਜਿਹੜਾ ਸਿੱਖਾਂ ਦਾ ਧਰਮ ਹੈ, ਹੱਥੀਂ ਪੈਰੀਂ ਕੰਮ ਕਰਨ ਵਾਲਿਆਂ ਦਾ ਧਰਮ ਹੈ? ਸਾਡਾ ਜਿਹੜਾ ਧਰਮ ਹੈ, ਸਾਡਾ ਸਿਧਾਂਤ ਇਹ ਹੈ, ਕਿਰਤ ਕਰੋ, ਦੂਜੇ ਨੰਬਰ ਤੇ ਨਾਮ ਜਪੋ, ਤੀਜੇ ਨੰਬਰ ਤੇ ਵੰਡ ਕੇ ਛਕੋ। ਇਹ ਸਿਧਾਂਤ ਹੈ ਸਾਡਾ। ਹੱਥ ਪੈਰਾਂ ਨਾਲ ਕੰਮ ਕਰਦਿਆਂ ਰੱਬ ਨੂੰ ਮਿਲੋ।
ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੇ ਪਰਬਤਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਕੱਢ ਕੱਢ ਕੇ ਲਿਆਉਂਦੇ ਐ, ਤੇ ਗੁਰੂ ਤੇਗ ਬਹਾਦਰ ਸਾਹਿਬ ਆਪ ਕਿਵੇਂ ਬਹਿ ਜਾਣਗੇ? ਉਹਨਾਂ ਨੇ ਬਹੁਤ ਪ੍ਰਚਾਰ ਕੀਤਾ। ਸਾਡੇ ਗੁਰੂ ਜੀ ਘੱਟ ਨਹੀਂ ਜਾਂਦੇ ਇਹਦੇ ਨਾਲ। ਗੁਰੂ ਸਾਹਿਬ ਮਹਾਨ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਨ ਨੇ ਤੇ ਉਹਨਾਂ ਨੇ ਮਹਾਨ ਹੀ ਰਹਿਣਾ ਹੈ। ਉਹ ਭਾਵੇਂ ਇੱਕ ਜਗ੍ਹਾ ਬਹਿਣ ਤੇ ਭਾਵੇਂ ਉਹ ਜਗ੍ਹਾ ਜਗ੍ਹਾ ਜਾ ਕੇ ਪ੍ਰਚਾਰ ਕਰਨ। SGPC ਦਾ ਜਿਹੜਾ ਅਫੀਸ਼ੀਅਲ ਜਿਹੜਾ ਨੈਟ ਚੱਲਦਾ ਹੈ ਨਾ, ਅਫੀਸ਼ੀਅਲ ਉੱਤੇ, ਅਫੀਸ਼ੀਅਲ SGPC ਦਾ ਪੇਜ ਹੈ, ਉਹਦੇ ਵਿੱਚ ਇੰਗਲਿਸ਼ ਵਿੱਚ ਪੜ੍ਹਿਓ, ਇੰਗਲਿਸ਼ ਵਿੱਚ ਅਬਾਊਟ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਪੜ੍ਹੋਗੇ ਨਾ, SGPC ਦੀ ਵੈਬਸਾਈਟ ਜਿਹੜੀ ਹੈ, ਉਹਦੇ ਉੱਤੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੈ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਸ ਵੇਲੇ ਪਟਨਾ ਸਾਹਿਬ ਦੇ ਇਲਾਕੇ ਵਿੱਚ, ਬਿਹਾਰ ਦੇ ਇਲਾਕੇ ਵਿੱਚ ਗਏ ਹੋਏ ਸੀ, ਜਦੋਂ ਗੁਰੂ ਹਰ ਰਾਏ ਸਾਹਿਬ ਜੀ ਸਰੀਰ ਛੱਡਿਆ। ਤੇ SGPC ਨੇ ਲਿਖਿਆ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, SGPC ਦਾ ਲਿਖਿਆ ਹੋਇਆ ਹੈ ਵੀ 21 ਮਾਰਚ 1664 ਈਸਵੀ ਨੂੰ, 21 ਮਾਰਚ 1664 ਈਸਵੀ ਨੂੰ ਰਾਜਾ ਜੈ Singh ਦੇ ਘਰ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਿਲੇ ਐ। 21 ਮਾਰਚ 1664 ਈਸਵੀ, 21 ਮਾਰਚ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਿਲੇ ਐ। ਤੇ ਗੁਰੂ ਹਰ ਰਾਏ ਸਾਹਿਬ ਜੀ ਦਾ ਸੱਚਖੰਡ ਜਾਣ ਦਾ ਅਫਸੋਸ ਕੀਤਾ। ਸੱਚਖੰਡ ਗਿਆਂ ਨੂੰ 3 ਸਾਲ ਹੋ ਚੱਲੇ ਐ। ਅਫਸੋਸ ਕਰਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਕਾਲੇ ਆਏ ਐ। ਇਹ SGPC ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਲਿਖਿਆ ਹੋਇਆ ਹੈ। ਮੇਰੇ ਬਾਰੇ ਰੌਲਾ ਪਾਈ ਜਾਂਦੇ, ਕਹਿੰਦੇ ਜੀ ਇਹਨਾਂ ਨੇ ਗਲਤ ਪ੍ਰਚਾਰ ਕੀਤਾ, ਇਹ ਭੋਰਿਆਂ ਦੇ ਵਿਰੁੱਧ ਬੋਲਦੇ ਆ। ਮੈਂ ਭੋਰਿਆਂ ਦੇ ਵਿਰੁੱਧ ਕਿੱਥੇ ਆ? ਅਖੇ ਜੀ ਕਹਿੰਦੇ ਨੇ ਭੋਰੇ ਢਾਹ ਦਿਓ। ਮੈਂ ਕਿਹੜੇ ਵੇਲੇ ਕਿਹਾ ਭੋਰੇ ਢਾਹ ਦਿਓ? ਮੈਂ ਤੇ ਇੰਨੀ ਬੇਨਤੀ ਕੀਤੀ ਹੈ ਵੀ Gurbani ਨੂੰ ਪੜ੍ਹ ਕੇ ਪਤਾ ਇਹ ਲੱਗਦਾ ਹੈ ਵੀ ਗੁਰੂ ਸਾਹਿਬ ਸਾਡੇ ਲੁਕ ਕੇ ਬਹਿਣ ਵਾਲੇ ਨਹੀਂ। ਜਨਤਾ ਦਾ ਇੰਨਾ ਬੁਰਾ ਹਾਲ ਹੋਵੇ, ਉਹ 26 ਸਾਲ ਆਪਣੀ ਜ਼ਿੰਦਗੀ ਦੇ ਅੰਦਰ ਨਹੀਂ ਲਾਉਣਗੇ, ਉਹ ਕੱਲੇ ਕੱਲੇ ਕੋਲ ਜਾ ਕੇ ਸਮਾਜ ਦਾ ਭਲਾ ਕਰਨਗੇ। ਤੇ ਇਹ ਗੱਲ ਮਨ ਨੂੰ ਜੱਚਦੀ ਹੈ। ਭੱਟ ਵਹੀਆਂ ਪੜ੍ਹੋ, ਉਹਨਾਂ ਵੇਲਿਆਂ ਦੇ ਵਿੱਚ ਭੱਟ ਵਹੀਆਂ ਲਿਖੀਆਂ ਪੁਰਾਣੇ ਵੇਲਿਆਂ 'ਚ, ਕੱਲੀ ਕੱਲੀ ਤਰੀਕ ਡੇਟ ਵਾਈਜ਼ ਲਿਖਿਆ ਭੱਟ ਵਹੀਆਂ ਨੇ ਵੀ ਇੰਨੇ ਇੰਨੇ ਇਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਇਸ ਇਲਾਕੇ 'ਚ ਪ੍ਰਚਾਰ ਲਈ ਗਏ, ਇਸ ਤਰੀਕ ਨੂੰ ਇਸ ਇਲਾਕੇ 'ਚ ਗਏ, ਇਸ ਤਰੀਕ ਨੂੰ ਇਸ ਇਲਾਕੇ 'ਚ ਗਏ। ਭੱਟ ਵਹੀਆਂ ਪੜ੍ਹੋ, ਉਹਦੇ ਵਿੱਚ ਗੁਰੂ ਸਾਹਿਬ ਜੀ ਜਗ੍ਹਾ ਜਗ੍ਹਾ ਪ੍ਰਚਾਰ ਕਰਨ ਜਾਂਦੇ ਰਹੇ ਤੇ ਬਾਬੇ ਬਕਾਲੇ ਵਾਪਸ ਆਉਂਦੇ ਰਹੇ। ਇਹ ਥੋੜ੍ਹਾ ਹੋ ਸਕਦਾ ਵੀ ਦੋ ਸਨ, ਇੱਕ ਤੇ ਬਾਬਾ ਬਕਾਲੇ ਬੈਠੇ ਸੀ ਤੇ ਇੱਕ ਬਾਹਰ ਪ੍ਰਚਾਰ ਕਰਨ ਜਾਂਦੇ ਸੀ, ਇਹ ਥੋੜ੍ਹਾ ਹੁੰਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਪ੍ਰਚਾਰ ਕੀਤਾ, ਭੱਟ ਵਹੀਆਂ ਬੋਲਦੀਆਂ ਨੇ।
ਭੱਟ ਵਹੀਆਂ ਬੋਲਦੀਆਂ ਨੇ। ਦੂਜੇ ਨੰਬਰ ਤੇ ਗੁਰੂ ਤੇਗ ਬਹਾਦਰ ਸਾਹਿਬ ਖੁਦ ਕਹਿੰਦੇ ਐ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਰੱਬ ਤੇਰੇ ਨਾਲ ਵਸਦਾ ਐ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪਰਮਾਤਮਾ ਤੇਰੇ ਨਾਲ ਵਸਦਾ ਐ, ਉਹ ਆਪ ਰੱਬ ਨੂੰ ਜੰਗਲਾਂ ਵਿੱਚ ਲੱਭਣ ਜਾਣਗੇ? ਉਹ ਅੰਦਰ ਬਹਿ ਕੇ ਲੱਭਣਗੇ? ਉਹਨਾਂ ਨੇ ਬਹੁਤ ਪ੍ਰਚਾਰ ਆਪਣੀ ਜ਼ਿੰਦਗੀ ਵਿੱਚ ਕੀਤਾ ਐ। ਤੇ ਮੈਂ ਇਹ ਜੇ ਬੇਨਤੀ ਕੀਤੀ ਸੀ ਤੇ ਮੈਂ ਇਹ ਹਵਾਲਿਆਂ ਨਾਲ ਕੀਤੀ ਸੀ, ਭੱਟ ਵਹੀਆਂ ਵਿੱਚ ਵੀ ਲਿਖਿਆ ਐ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ SGPC ਨੇ ਛਾਪਿਆ ਲਿਖਿਆ। ਪਰ ਅੱਜ ਸਾਡੇ ਗੇਟ ਅੱਗੇ ਕਈ ਬੰਦਿਆਂ ਨੇ ਧਰਨਾ ਲਾ ਕੇ ਰੱਖਿਆ, ਰੌਲਾ ਬਹੁਤ ਪਾਇਆ ਵੀ ਇਹਨਾਂ ਨੇ ਜੀ ਗਲਤ ਪ੍ਰਚਾਰ ਕੀਤਾ ਸੀ, ਇਹਨਾਂ ਨਾਲ ਗੱਲ ਕਰਨ ਆਏ ਆਂ ਜੀ, ਇਹਨਾਂ ਤੋਂ ਮਾਫੀ ਮੰਗਾਓ ਜੀ, ਐਂ ਕਰੋ ਜੀ। ਮਾਫੀ SGPC ਤੋਂ ਮੰਗਾਓ ਜਿਨ੍ਹਾਂ ਨੇ ਇਤਿਹਾਸ ਲਿਖਿਆ। SGPC ਦੇ ਅੱਗੇ ਜਾ ਕੇ ਗੇਟ ਅੱਗੇ ਧਰਨਾ ਲਾਓ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਲਤ ਲਿਖਿਆ ਫਿਰ ਇਤਿਹਾਸ। ਅਸੀਂ ਤੇ ਪੜ੍ਹਿਆ ਤੇ ਪੜ੍ਹ ਕੇ ਸੁਣਾਇਆ। ਭੱਟ ਵਹੀਆਂ ਨੂੰ ਪਾੜ ਦਿਓ ਫਿਰ। ਭੱਟ ਵਹੀਆਂ ਵਿੱਚ ਲਿਖਿਆ, ਅਸੀਂ ਪੜ੍ਹ ਕੇ ਸੁਣਾਇਆ। ਬਸ ਆਹ ਰੌਲਾ ਪਾਉਂਦੇ ਨੇ, ਪਾਣੀ ਨੂੰ ਬਾਣੀ ਕਹੇ, ਬਾਣੀ ਵੀ ਪਾਣੀ ਕਿਉਂ ਕਹਿ ਤਾ, ਕਹਿੰਦੇ ਅੰਮ੍ਰਿਤ ਕਿਉਂ ਨਹੀਂ ਕਹਿੰਦੇ? ਮੈਂ ਕਿਹਾ ਬਈ ਅੰਮ੍ਰਿਤ ਇੱਕ ਅਰਥਾਂ ਵਿੱਚ ਅੰਮ੍ਰਿਤ ਹੀ ਰਹਿਣਾ ਭਾਈ, ਪਰ ਇੱਕ ਅਰਥ ਵਿੱਚ ਉਹ ਪਾਣੀ ਹੀ ਰਹਿਣਾ ਐ। ਦੂਜੇ ਅਰਥ ਵਿੱਚ ਪਾਣੀ, ਇੱਕ ਅਰਥ 'ਚ ਅੰਮ੍ਰਿਤ ਰਹਿਣਾ, ਦੂਜੇ ਅਰਥ ਵਿੱਚ ਪਾਣੀ ਰਹਿਣਾ। ਇਹ ਚੇਤਾ ਰੱਖਿਓ। ਪਰ ਫਿਰ ਵੀ ਬੜਾ ਰੌਲਾ ਪਾਈ ਜਾਂਦੇ ਨੇ, ਸਮਝਣਾ ਨਹੀਂ ਚਾਹੁੰਦੇ, ਅੜੀ ਕਰਦੇ ਆ।
ਹਾਂ ਜੀ ਜ਼ਕਰੀਆ, ਇਹ ਵੀਡੀਓ ਆਪਾਂ ਜੇਹੜੀ ਦੇਖ ਰਹੇ ਸੀ ਬਾਈ ਰਣਜੀਤ Singh Dhadrianwale ਦੀ, ਇਹਦੇ 'ਚ ਮੇਰੇ حساب ਨਾਲ ਬੇਸਿਕਲੀ ਉਹ ਇਹ ਗੱਲ ਸਮਝਾ ਰਹੇ ਸੀ ਕਿ ਜਿਹੜਾ ਅੰਮ੍ਰਿਤ ਦਾ ਨਾ ਲਫ਼ਜ਼ੀ ਮਤਲਬ।
صحیح ہو گیا۔
جس ਤਰ੍ਹਾਂ ਕਿ ਉਹਨਾਂ ਨੇ ਕਿਹਾ ਜੀ ਸਰੋਵਰ ਦਾ ਪਾਣੀ ਜਿਹੜਾ ਨਾ ਉਹ ਪਾਣੀ ਵੀ ਹੈ ਤੇ ਅੰਮ੍ਰਿਤ ਵੀ ਹੈ। ਉਹਨਾਂ ਦੇ ਕਹਿਣ ਦਾ ਇਹ ਮਤਲਬ ਹੈ ਕਿ ਅਗਰ ਤੇ ਉਹਦੇ ਨਾਲ ਇਸ਼ਨਾਨ ਕਰਨ ਨਾਲ ਕਿਸੇ ਦੀ ਬਿਮਾਰੀ ਦੂਰ ਹੁੰਦੀ ਹੈ ਉਹ ਅੰਮ੍ਰਿਤ ਹੈ।
ਤੇ ਉਹ
ਤੇ ਜੇ ਅਗਰ ਉਹ ਮਤਲਬ ਕਿ ਪੀਣ ਨਾਲ ਕਿਸੇ ਦੀ ਬਿਮਾਰੀ ਜਿਹਦੀ ਦੂਰ ਹੋ ਗਈ, ਉਹਦੇ ਵਾਸਤੇ ਅੰਮ੍ਰਿਤ ਹੈ, ਤੇ ਆਮ ਬੰਦੇ ਵਾਸਤੇ ਉਹ ਆਮ ਪਾਣੀ ਹੈ। ਮਤਲਬ ਕਿ ਉਹ اک مطلب ਕਿ ਉਹਨਾਂ ਦਾ ਕਹਿਣ ਦਾ ਹੈ ਕਿ ਲਫ਼ਜ਼ੀ ਅਰਥ ਵੇਖਿਆ ਜਾਵੇ ਨਾ, ਇੱਕ ਅਰਥ ਦੇ حساب ਨਾਲ ਉਹ ਅੰਮ੍ਰਿਤ ਹੈ, ਇੱਕ ਅਰਥ ਦੇ حساب ਨਾਲ ਪਾਣੀ ਹੈ। جس ਤਰ੍ਹਾਂ ਕਿ ਬਾਜ਼ ਔਕਾਤ ਲੋਕਾਂ ਵਾਸਤੇ ਜ਼ਹਿਰ ਵੀ ਅੰਮ੍ਰਿਤ ਹੁੰਦਾ ਹੈ।
ਹਾਂ ਜੀ, ਹਾਂ ਜੀ।
ਕਈ ਬਿਮਾਰੀਆਂ ਦਾ ਐਸਾ ਬਿਮਾਰੀਆਂ
ਯਾਨੀ ਕਿ ਉਹਦੇ ਵਿੱਚ ਜ਼ਹਿਰ ਪਾਇਆ جاندا ہے یا کئی واری ਸ਼ਰਾਬ ਵੀ پائی جاندی ہے۔
ਹਾਂ ਜੀ, ਉਹ ਵੀ ਅੰਮ੍ਰਿਤ ਹੋ ਜਾਂਦਾ ਹੈ۔ ایہہ اوہ ਬੇਸਿਕਲੀ ਕਰ ਰਹੇ ਸੀ ਲਫ਼ਜ਼ੀ ਅਰਥ۔ ਜਿਸ ਤਰ੍ਹਾਂ ਫਿਰ ਉਹਨਾਂ ਨੇ Gurbani ਦੇ ਵਿੱਚੋਂ ਚੰਦ ਮਿਸਾਲਾਂ ਦਿੱਤੀਆਂ ਕਿ ਜਿਸ ਤਰ੍ਹਾਂ ਗੁਰੂਆਂ ਨੇ ਕਿਹਾ ਕਿ ਜਿਹੜਾ 36 قسਮ ਦਾ ਖਾਣਾ ਹੈ, ਉਹ ਵੀ ਅੰਮ੍ਰਿਤ ਹੈ। ਹਾਂ ਜੀ। ਤੇ ਲੇਕਿਨ ਆਪਾਂ ਜਦੋਂ ਖਾਣਾ ਖਾਂਦੇ ਆਂ ਜਾਂ ਰੋਟੀ ਖਾਣ ਲੱਗਦੇ ਆਂ ਤੇ ਆਪਾਂ ਇਹ ਨਹੀਂ ਕਹਿੰਦੇ ਕਿ ਅਸੀਂ ਅੰਮ੍ਰਿਤ ਚੱਖਣ ਲੱਗੇ ਆਂ ਜਾਂ ਖਾਣ ਲੱਗੇ ਆਂ, ਅਸੀਂ ਤੇ ਖਾਣਾ ਹੀ ਖਾ ਰਹੇ ਹੁੰਦੇ ਆਂ, ਕਿਉਂਕਿ ਉਹ ਇੱਕ ਜੇ ਜਿਸਮ ਨੂੰ ਤਾਕਤ
ਯਾਨੀ ਕਿ ਜਿਹੜਾ کھانا کئی واری اکثر گھر وی اوہ پکدا ہے، گردوارے 'ਚ وی اوہ پکدا ہے۔ ہاں جی۔ تے گردوارے 'ਚ اوہ ਅੰਮ੍ਰਿਤ ਹੋ گیا یا پرشاد ہو گیا، تے گھر اوہنوں کوئی حلوے دا نام دے دیندے نیں۔
ہاں جی، جس طرح فیر نال ہی جس طرح اوہناں نے کہیا کہ ددھ ہے جیہڑا، ددھ نوں وی ਅੰਮ੍ਰਿਤ کہیا گیا Gurbani دے وچ، لیکن اوہ ویسے تے ددھ ہی ہے۔ ایہہ تے نہیں کہواں گے وی اسیں ਅੰਮ੍ਰਿਤ چون چلے آں، اسیں تے ایہی کہاں گے تے ایہہ نا کہ ددھ اے، لیکن اوہ جسم نوں طاقت دیندا اے، اوہدے نال بیماریاں دا علاج ہوندا اے۔ تے جدوں بیماری دا علاج کسے دا ہو گیا یا کسے دے جسم نوں طاقت ملی اے تے اوہ امرت ہو گیا، اوہدے واسطے امرت ہو گیا۔ دوسرا، ایہہ بھائی رنجیت Singh ڈھڈے والیاں دے بارے کہیا جاندا کہ ایہہ غلط پرچار کردے نیں۔ میرے حساب نال اوہ نا حالات حاضرہ دے حساب نال پرچار کردے نیں، تے فیر جس طرح کہ لوکاں دے ذہن ہوندے نیں، فیر اوس حساب نال بندہ سمجھ لیندے نیں کہ اوہناں دا ورودھ وی کیتا جاندا اے۔
لوک سمجھ لیندا۔
تے زکریا، ایہہ ویڈیو آپاں نوں بھیجی سی India توں، اک بڑے اچھے دوست نیں، اوہناں نے، راج نام اے اوہناں دا۔
راج۔
ہاں جی، راج۔ تے اوہناں نے شیئر کیتی تے اوہناں نے ایہہ سانوں شیئر کیتی، نالے اوہناں نے کہیا ایہہ جدوں دی ویڈیو بنائی سی نا، جدوں ایہہ بھائی رنجیت Singh ڈھڈی والیاں دا ایہہ آیا سی بیان، تے اوس توں بعد ایہناں دی مخالفت بہت زیادہ ودھ گئی سی کہ وی ایہناں نے امرت کہہ دتا تے ایہناں دا ورودھ کافی کیتا گیا۔ تے اوہ ذرا سمجھن چ غلطی اے، آپاں تے ایہی کہواں گے۔
کیونکہ آپاں ہن ایدھر بیٹھے آں نا، آپاں مسلمان ہون دے ناطے آپاں سمجھیا تے آپاں نوں ایہدے چ کوئی ایسی گل نہیں لگی۔ باقی اوہناں دے مذہب دا حصہ اے۔
ہاں جی، دھرم دا، لیکن جس طرح کہ ہن اپنے دھرم دا حصہ اے کہ آبِ زمزم اے، اوہ پاک پانی اے۔ لیکن مطلب کہ اوہ اگر فلٹر کرن دی اوہنوں ضرورت نہیں اے، اوہ دنیا دے ہر ٹیسٹ چ اگر چیک کیتا جاوے نا تے اوہ صاف پاک پانی اے۔ ہاں جی۔ تے ہن جس طرح گنگا دا پانی اے، اوہ ہندوآں واسطے
اوہنوں آپاں اس واسطے تبرک سمجھنے آں، اس واسطے اوہ صاف پانی امرت سمجھنے آں، کیونکہ اوہ پیغمبراں حضرت ابراہیم علیہ السلام دے اوہ
مطلب کہ اک معجزہ اے، حضرت ابراہیم علیہ السلام دا معجزہ۔
معجزہ۔ اس طرح ایہہ گروآں دے نال جڑیا، اس پانی نوں اوہ زیادہ اہمیت دیندے نیں، تقدس دیندے نیں، ستکار کردے نیں۔
اس طرح ہی جس طرح ہندو جیہڑے نیں اوہ گنگا دے پانی نوں امرت سمجھدے نیں، مطلب کہ پاک سمجھدے نیں، اوہناں واسطے اوہ اے، اوہناں نوں اوتھوں بیماری دا اگر شفا ملی تے اوہناں واسطے امرت اے۔ اسیں اوتھے نہانے آں نہیں اے، مطلب کہ ساڈے واسطے اوہ عام پانی اے۔ لیکن اوہ اک Dharmik ویلیو ہور چیز ہوندی اے۔ تے اک کسے وی چیز دی Dharmik ویلیو یا جیہڑے اوہناں دے گرو ہوندے نیں یا جیہڑے پیغمبر ہوندے نیں، اوہناں نے اوہ اگر اوہ چیز کیتی اے تے اوہ جس طرح ہن ساڈے چ لوک نیں، جس طرح کدو دی سبزی۔ ہاں جی۔ ہن بڑے لوک، اسیں تے کدو دی سبزی ہی سمجھنے آں، لیکن زیادہ تر لوک جیہڑے نیں، کیونکہ اللہ دے نبی نوں پسند سی کدو، ہاں جی۔ تے اوہ کدو شریف کہندے نیں۔
کدو شریف کہندے۔
ہاں جی، کدو شریف کہندے نیں، کیونکہ اوہ ساڈے نبی نوں پسند سی۔ تے اس لئی اس سبزی دی ویلیو ودھ گئی۔ اس طرح ہی جیہڑیاں چیزاں گروآں نال Sikh ازم چ جڑیاں نیں، اس چیزاں دی ویلیو ودھ گئی۔
بالکل صحیح گل اے۔
تے بالکل صحیح۔ اوہدا مطلب کہ عام لوکاں واسطے اوہ عام ہی چیز اے، جس طرح مطلب کہ ڈبل میننگ ہو جاندا نا، ڈبل مطلب اے۔
سمجھن چ فرق آ جاندا بس۔
اوہ کدو کدو وی اے، امرت سروور دا پانی پانی وی اے، تے جنہاں واسطے شفا اے، اوہناں واسطے اوہ امرت وی اے۔ تے امید اے کہ دوستاں نوں ایہہ ویڈیو پسند آئی ہوئے گی۔ اگر کوئی گل بات بری لگی ہووے تے اوہدے واسطے معذرت اے۔ اسیں ہر ویڈیو دے آخر تے ضرور کہ ایہہ گل اس لئی کرنے آں کہ کیونکہ اک دھرم the difference ہے وے، باقی عقل سمجھ دا وی ہوندا اے بندے دا کہ بندہ اس لیول the بندے کول نالج نہیں ہوندا جس لیول دی گل بندہ کر جاندا اے۔
ਤੇ ਅਗਰ دوستاں نوں ਗੱਲ ਬੁਰੀ ਲੱਗੇ تے اوہدے ਵਾਸਤੇ ਮਾਜ਼ਰਤ اے۔ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰیا ਕਰੋ, ਲਾਈਕ ਕਰیا ਕਰੋ। ਜਿਸ ਤਰ੍ਹਾਂ ਕਿ ਸਾਨੂੰ ਭਾਈ ਰਾਜ ਨੇ ਭੇਜੀ ਵੀਡੀਓ India ਤੋਂ, ਤੁਸੀਂ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਜੇ। ਵੀਡੀਓ ਦੇ ਸ਼ੁਰੂ ਤੇ ਇਹ ਸਾਡਾ ਫੋਨ ਨੰਬਰ ਚੱਲ ਰਿਹਾ ਹੁੰਦਾ, ਉਹਦੇ ਤੇ ਵਾਟਸ ਐਪ ਕਰ ਸਕਦੇ ਜੇ। ਅਗਰ ਕੋਈ ਗੱਲਬਾਤ ਕਰਨੀ ਹੋਵੇ, ਉਸੇ ਹੀ ਵਾਟਸ ਐਪ ਨੰਬਰ ਤੇ 24 ਘੰਟੇ ਔਨ ਹੁੰਦਾ, ਤੁਸੀਂ ਗੱਲਬਾਤ ਵੀ ਸਾਡੇ ਨਾਲ ਕਰ ਸਕਦੇ ਜੇ।
ਮਿਲਾਂਗੇ ਨਵੀਂ
ਮਿਲਨੇ ਆਂ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।